ਚੋਰੀ ਕੀਤੇ ਬੂਟ ਪਾਪ ਚੋਰ ਹੋਏ ਫਰਾਰ 12000 ਕੈਸ਼ ਤੇ ਬੂਟਾ ਦਾ ਪੋਰਾ ਭਰ ਕੇ ਲੈ ਗਏ ਚੋਰ ਸੀਸੀਟੀਵੀ ਕੈਮਰਿਆਂ ਚ ਕੈਦ ਹੋ ਗਈ ਸਾਰੀ ਘਟਨਾ ਮਾਮਲਾ ਅਮ੍ਰਿਤਸਰ ਦੇ ਥਾਣਾ ਕੋਤਵਾਲੀ ਦੇ ਅਧੀਨ ਆਉਂਦਾ ਹੈ ਜਿੱਥੇ ਇਲਾਕਾ ਕਟੜਾ ਜਹਿਮਲ ਸਿੰਘ ਦਾ ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਬੂਟਾ ਦੀ ਦੁਕਾਨ ਨੂੰ ਨਿਸ਼ਾਨਾ ਆਪਣਾਇਆ ਗਿਆ ਜੀ ਹਾਂ ਪੈਰਾਂ ਦੇ ਵਿੱਚ ਪਾਏ ਜਾਣ ਵਾਲੇ ਬੂਟਾਂ ਦੀ ਦੁਕਾਨ ਨੂੰ ਨਿਸ਼ਾਨਾ ਪਣਾਉਂਦੇ ਹੋਏ ਬੋਰਾ ਭਰ ਕੇ ਚੋਰ ਬੂਟਾਂ ਦਾ ਲੈ ਗਏ ਨੇ ਤਕਰੀਬਨ 50 ਹਜ਼ਾਰ ਦਾ ਮਾਲ ਦੱਸਿਆ ਜਾ ਰਿਹਾ ਹੈ ਅਤੇ ਚੋਰੀ ਦਾ ਮਾਲ ਬੋਰੇ ਦੇ ਵਿੱਚ ਭਰ ਕੇ ਲੈ ਜਾਂਦੇ ਹੋਏ ਚੋਰ ਸੀਸੀਟੀਵੀ ਕੈਮਰੇਆਂ ਦੇ ਵਿੱਚ ਕੈਦ ਹੁੰਦੇ ਵੀ ਦਿਖਾਈ ਦਿੱਤੇ ਨੇ ਸੀਸੀਟੀਵੀ ਫੁਟੇਜ ਨੂੰ ਦੇਖਦਿਆਂ ਹੋਇਆਂ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਮੇਰੀ ਕੀ ਨਾਮ ਹੈ ਮੈਂ ਮੇਰਾ ਨਾਮ ਸ਼ਿਵਦੇਵ ਸਿੰਘ ਜੀ ਹਾਂ ਜੀ ਕਿੱਥੇ ਗਈ ਹੈ ਤੁਹਾਡੀ ਦੁਕਾਨ ਕੰਟਰੈ ਜਮਾ ਸਿੰਘ ਅਰੋੜਾ ਫੁੱਟਪੇਰ ਤੇ ਨਾਮ ਕੀ ਹੋਇਆ ਦੇ ਰਾਤ ਇਥੇ ਪਤਾ ਲੱਗਿਆ ਕਿ 4 ਵਜੇ ਦਾ ਟਾਈਮ ਸੀ ਕੋਈ 4:30 ਵਜੇ ਦਾ ਵੀ ਸ਼ਟਰ ਮੇਰਾ ਉੱਪਰ ਹੋਇਆ ਪਿਆ ਸ਼ੀਸ਼ੇ ਟੁੱਟੇ ਪਏ ਮਾਲ ਅੰਦਰੋਂ ਚੋਰੀ ਹੈ ਗੱਲਾਂ ਵੀ ਚੋਰੀ ਹੈ 10 ਤੋਂ 12000 ਮੇਰਾ ਕੈਸ਼ ਹਗਾ ਸੀ ਵਿੱਚ ਚੇਂਜ ਪਏ ਹੁੰਦੇ ਪਰਚੀਆਂ ਉਹ ਵੀ ਖਾਲੀ ਹੈ ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਡੇ ਡੱਬੇ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ ਚ ਫੁਟੇਜ ਵੀ ਆਈਆਂ ਇਹ ਬੋਰਾ ਭਰ ਕੇ ਲੈ ਕੇ ਗਏ ਆ ਮਾਲ ਕਾਫੀ ਚੋਰੀ ਹੋਇਆ ਮੈਨੂੰ ਨ ਬਾਕੀ ਦੇਖੋ ਇਹ ਹੁਣ ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨੋਂ ਨੌਜਵਾਨਾਂ ਦੀ ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚ ਗਈ ਇਹ ਮਾਰਕੀਟ 'ਚ ਜਿਹੜੇ ਕੈਮਰੇ ਲੱਗੇ ਸੀ ਉਹ ਕਢਵਾਏ ਮੈਂ ਸੀਸੀਟੀ ਪੂਰੇ ਚੋਂ ਪਤਾ ਲੱਗਿਆ ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ ਉਹਨਾਂ ਨੇ ਦੇਖਿਆ ਵੀ ਇਹਨਾਂ ਨੇ ਉਹਨਾਂ ਨੇ ਦੇਖਿਆ ਵੀ ਇਹ ਆਵਾਜ਼ ਵੀ ਮਾਰੀ ਹੈ ਨਹੀਂ ਭੱਜੇ ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ ਉਹ ਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਦੇਖੋ ਇਹ ਦੋ ਜਾਨੇ ਹੈਗੇ ਤਾਂ ਇਹ ਇੱਕ ਬਿਲ ਚੌਂਕੀਦਾਨ ਨਹੀਂ ਲੱਗਾ ਹੋਇਆ ਮਾਰਕੀਟ ਨਹੀਂ ਮਾਰਕੀਟ ਕੋਈ ਚੌਂਕੀਦਾਨ ਨਹੀਂ ਜੀ ਉਹ ਯਾ ਸੁਝੇਸ਼ਨ ਨਹੀਂ ਗਈ ਇੱਥੇ ਮਾਰਕੀਟ 'ਚ ਬਾਡਰ ਪੁੱਲਸਿੰਗ ਸਟ੍ਰੈਟਜੀ ਹਾਂਜੀ ਹਾਂਜੀ ਦਿੱਤੀ ਗਈ ਹੈ ਜੀ ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਤਾਂ ਤੁਮ ਕਿੰਨੇ ਦਾ ਮੁਕਾ ਹੋ ਚੁਕਾ ਹੈ ਮੇਰੇ ਖਿਆਲ ਨਾਲ 50 ਤੋਂ 60 ਦੇ ਹੋਗਾ ਹੈ ਕਿ 12000 ਤਾਂ ਕੈਸ਼ ਹੀ ਹੈ ਮੇਰਾ ਬਾਕੀ ਮਾਲ ਹੈ ਤਾਂ ਦੋ ਬੋਰੇ ਭਰ ਕੇ ਲੈ ਗਏ ਹਾਂਜੀ ਜੀ ਦੋ ਬੋਰੇ ਪੂਰੇ ਫੁੱਲ ਫੁੱਲ ਹੈ ਮੈਨੂੰ ਨਹੀਂ ਪਤਾ ਕਿ ਪੇਰ ਹੈਗੇ ਬਾਕੀ ਡੱਬੇ ਤੁਹਾਡੇ ਅੱਗੇ ਪਏ ਆ ਲੂਜ਼ ਮਾਲ ਵੀ ਲੈ ਗਏ ਆ ਬਾਕਸ ਵੀ ਲੈ ਗਏ ਆ ਤਾਂ ਤਾਂ ਬੇਖਾਲੀ ਦਾ ਕਿ ਹਾਂਜੀ ਤੁਹਾਡੇ ਅੱਗੇ ਪਈ ਹੈ ਤੁਸੀਂ ਚੈੱਕ ਕਰ ਸਕਦੇ ਹੋ ਤਾਂ ਕੀ ਕਾਰਵਾਈ ਮੰਗ ਕਰਦੇ ਹੋ ਕੀ ਕਾਰਵਾਈ ਦੇਖੋ ਜੀ ਮੈਂ ਤਾਂ ਕਵਾਂਗਾ ਚੈੱਕ ਕਰਾਓ ਇਹ ਦੇਖੋ ਪੂਰੀ ਮਾਰਕੀਟ ਹੈ ਮਾਰਕੀਟ ਨੂੰ ਸਾਥ ਦੇਣਾ ਚਾਹੀਦਾ ਮੇਰੇ ਨਾਲ ਚੱਲਣ ਸਾਰੇ ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ ਕੱਲ ਨੂੰ ਤੁਹਾਨੂੰ ਨਾਲ ਵੀ ਹੋ ਸਕਦੀ ਹੈ ਚੀਜ਼ ਪਰ ਮੇਰਾ ਤਾਂ ਨੁਕਸਾਨ ਹੋ ਗਿਆ ਨਾ ਤਾਂ ਮਾਲ ਸਮੇਂ ਦੇ ਵਿੱਚ ਚੌਂਕੀ ਦਾ ਰੱਖਣਾ ਚਾਹੀਦਾ ਬਿਲਕੁਲ ਕੁਰਸੀ ਤੇ ਪੇ ਕਰਨੋਂ ਤਿਆਰ ਹਾਂ ਅਸੀਂ ਤਾਂ ਕਹਿੰਦੇ ਹੁਣ ਇਹ ਰੱਖੋ ਕਿ ਮਾਰਕੀਟ ਜੀ ਐਸੋਸੀਏਸ਼ਨ ਨਹੀਂ ਹੈ ਮੇਰਾ ਰੁਪਿੰਦਰ ਸਿੰਘ ਹਾਂਜੀ ਕਿੱਥੇ ਆ ਤੁਹਾਡੇ ਕੋਲ ਮੇਰੇ ਵੀ ਇਨਾਂ ਦੇ ਕੋਲ ਹੀ ਦੁਕਾਨ ਹੈ ਜੀ ਹਾਂਜੀ ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕਤਵਾਲੀ ਥਾਣਾ ਹੈ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ 'ਚ ਜੀ ਰਿਹਾ ਹਾਂ ਰਾਤ ਦੇ ਟਾਈਮ 'ਤੇ ਕੋਈ ਗਸ਼ਟਾ ਪੁਲਿਸ ਦੀ ਨਾ ਕੋਈ ਪੀਸੀਆਰ ਨਾ ਕੋਈ ਸਟਰੀਟ ਲਾਈਟ ਔਰ ਮੈਂ ਖੁਦ ਇਹ ਡਰਨ ਹੋ ਰਿਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ ਉਹਨਾਂ ਦਾ ਚਾਰਿਆਂ ਦਾ ਕੀ ਹਾਲਤ ਹੁੰਦੀ ਹੋएगी ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਬਿਸਾਰ ਦੀ ਸਿਕਿਉਰਟੀ ਹੈ ਸੋ ਸਾਡੀਆਂ ਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਪਰਭਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ ਜਿਦਕਿ ਬਹੁਤ ਸਖਤ ਲੋਡ ਹੈ ਹਾਂਜੀ ਹਾਂਜੀ ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ ਇਹ ਸ਼ਟਰ ਤੋਂ ਕਿਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੀ ਜੋੜੀ ਕੱਢ ਕੇ ਲੈ ਗਿਆ ਬਹੁਤ ਸੀਸੀਟੀਵੀ ਫੁਟੇ ਸਾਡੇ ਕੋ ਆ ਗਈ ਹੈ ਤੋ ਬਹੁਤ ਜਲਦੀ ਸੀ ਇਹਨਾਂ ਦਾ ਬਲਾਕ। ਇਸ ਪਾਸੇ ਕਿੰਨੇ ਕੇ ਜੋੜੇ ਨੇ ਜਿਹੜੇ ਚੋਰੀ ਕੀਤੀ ਕੇਰ ਕੋਈ ਦੱਸਿਆ ਜੀ ਆਈਡੀਆ ਨਾਲ। ਨਹੀਂ ਜੋ ਕਮੈਂਟ ਲਿਖ ਰਹੇ ਨੇ ਜੀ ਆਪਣੇ ਹਿਸਾਬ ਨਾਲ ਲੱਗਦਾ ਸਰ ਸੀਸੀਟੀਵੀ ਦੇ ਵਿੱਚ ਕਿੰਨੇ ਜਾਨੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ। ਫੁਟੇਜ ਮੇਰੇ ਕੋਲ ਜਿਹੜੀ ਆਈ ਉਹ ਚ ਦੋ ਜੇ ਨੇ ਨਜ਼ਰ ਆ ਰਹੇ ਆ। ਬਾਕੀ ਆਪਾਂ ਅੱਗੇ ਵੀ ਦੇਖਦੇ ਆ ਕਿ ਪਿਛੇ ਕੋਈ ਹੋਵੇ। ਸਰ ਸ਼ਟਰ ਕਿਤਾ ਤੋੜਿਆ ਗਿਆ ਜੀ ਨੌਜ਼ਵਾਨਾਂ ਦਾ। ਉਹ ਲੱਗ ਰਿਹਾ ਜੀ ਕਿ ਕਿਸੇ ਨੇ ਥੱਲੇ ਕੋਈ ਚੀਜ਼ ੜਾ ਕੇ ਤੋਂ ਉੱਪਰ ਚੁੱਕ ਲਈ। ਜੈਕ ਨਾਂ ਦਾ ਤੁਸੀਂ ਜੇ ਕਹਿੰਦਾ ਮੈਂ ਦੇਖਿਆ ਇਹ ਤੇ ਪ੍ਰੋਜੈਕਸ਼ਨ ਹੈ ਨਾ। ਕੋਈ ਚੀਜ਼ੇ ਨਗਦੀ ਵੀ ਸਰ ਕੁਛ ਲਿੱਤੀ ਗਈ ਜਿਹਨਾਂ ਨੂੰ ਚੁੱਕੀ ਨਹੀਂ ਕੋਈ ਦੱਸਿਆ ਨਾ ਪਹਿਰੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਛੱਡ ਜਾਂਦੇ ਖੁੱਲੇ ਪੈਸੇ ਹੂੰ